ਥੋੜਾ ਮਾਈਕ ਥੱਲੇ ਰੱਖਿਓ, ਥੋੜਾ ਥੱਲੇ ਕਰ ਲੈਣਾ।
ਜੀ ਮੈਮ।
ਹਾਂਜੀ ਮੈਮ, ਅੱਜ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਜਿਹੜੀ ਆ ਫੜੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਇੱਕ ਨਾਕਾ ਲਗਾਇਆ ਬਣੀ ਲੋਧੀ। ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਉਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ।
ਜਿਹਦਾ ਗੱਡੀ ਦਾ, ਜਿਹੜਾ ਗੱਡੀ ਦਾ ਮਾਲਕ ਹੈ।
ਹਾਂ, ਗੱਡੀ ਦਾ ਜਿਹੜਾ ਮਾਲਕ ਸੀਗਾ ਉਹ ਦੌੜ ਗਿਆ।
ਮੈਮ, ਕਿੰਨੀ ਪੇਟੀਆਂ ਸ਼ਰਾਬ
ਪੇਟੀਆਂ 82 ਪੇਟੀਜ਼ ਹੈਗੀਆਂ ਸਾਰੀਆਂ।
ਅੰਗਰੇਜ਼ੀ ਕਿੰਨੀ ਹੈ ਮੈਮ?
ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ 15, ਸਿਗਨੇਚਰ ਇੱਕ ਪੇਟੀ ਹੈ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, 10 ਮੈਕਡਾਵਲ ਦੀਆਂ ਪੇਟੀਆਂ ਨੇ ਤੇ ਬਲੈਕ ਹੌਰਨ 52 ਪੇਟੀਆਂ।
ਮੈਮ, ਲਗਾਤਾਰ ਜਿਹੜਾ ਹੈਗਾ ਐਕਸਾਈਜ਼ ਵਿਭਾਗ ਵੱਲੋਂ
ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦੀ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ ਹਾਂਜੀ।
ਪਤਾ ਲੱਗ ਪਾਇਆ ਕਿੱਥੋਂ ਲੈ ਕੇ ਕਿੱਥੇ ਜਾ ਰਹੇ ਸੀ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਹੁਣ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ ਆ। ਇਨਵੈਸਟੀਗੇਸ਼ਨ ਹੈ। ਇਹਨਾਂ ਦੀ ਗੱਡੀ ਦੇ ਵਿੱਚੋਂ ਨਾ ਇੱਕ ਇਹ ਵੀ ਨਿਕਲਿਆ ਨੀਲਾ, ਇਲਿਸਿਟ ਲਿਕਰ ਜਿਹੜੀ 50 ਲੀਟਰ ਲਾਨ ਹੈਗੀ, ਉਹ ਕੱਚੀ ਸ਼ਰਾਬ ਕਹਿ ਸਕਦੇ ਆ ਜਿਹਨੂੰ, ਉਹ ਵੀ ਮਿਲੀ ਹੈ। ਉਹ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲਿਆਏ ਤੇ ਕਿੱਧਰ ਨੂੰ ਜਾ ਰਹੀ ਹੈ।
ਮੈਡਮ, ਲਗਾਤਾਰ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਪੀਣ ਨਾਲ ਮੌਤਾਂ ਵੱਧ ਰਹੀਆਂ ਹਨ ਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਜਿਹੜੀ ਨਜਾਇਜ਼ ਸ਼ਰਾਬ ਹੈ ਜਿਹੜੀ ਬਣਾ ਕੇ ਬਾਹਰੋਂ ਅੰਦਰੋਂ ਬਣਾ ਕੇ ਭੇਜੀ ਜਾ ਰਹੀ ਹੈ, ਤਾਂ ਉਸ ਨੂੰ ਉਹ ਨਾ ਯੂਜ਼ ਕਰਨ ਤਾਂ ਜ਼ਿਆਦਾ ਉਹ ਹੈ, ਬੈਟਰ ਹੈ, ਉਹਨਾਂ ਦੇ ਭਲੇ ਲਈ ਹੈਗੀ ਹੈ, ਠੀਕ ਹੈ ਨਾ? ਜਿਸ ਦੇ ਨਾਲ ਉਸ ਦੇ ਵਿੱਚ ਪਤਾ ਨਹੀਂ ਕੀ ਕਿੰਨੀ ਕੁਆਂਟੀਟੀ ਹੈ, ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਸੋ ਇਸ ਲਈ ਮੈਂ ਤਾਂ ਇਹੀ ਮੈਸੇਜ ਕਨਵੇ ਕਰਾਂਗੀ ਕਿ ਉਹ ਨਾ ਯੂਜ਼ ਕੀਤੀ ਜਾਵੇ।